ਇਹ ਬਾਈ ਅੱਠ ਦੰਦ ਹੁਣ ਚੱਕੇ ਨੇ ਨੇ ਨਵੇਂ।
ਅੱਛਾ, ਨਵੇਂ। ਤੇ ਇਹਦੀ ਖਾਸੀਅਤ ਕੀ ਆ ਬਈ, ਇਹ ਜਿਹੜਾ ਮਾਲ 'ਚ ਰੱਖਿਆ ਤੁਸੀਂ?
ਇਹ ਬਾਈ ਚੀਜ਼ ਸਾਰੇ ਪਾਸਿਓਂ ਪੱਖਾ ਦੇਖ, ਆਹ ਚੀਜ਼ ਦੇਖ ਇਹਦੀ, ਸਿੰਗੀ ਦੇਖ ਸਾਰੀ, ਆਹ ਚੀਜ਼ ਦੇਖ ਇਹਦੀ, ਲੈ।
ਹੂੰ। ਅੱਛਾ, ਆਹ ਆਮ ਬੱਕਰਿਆਂ 'ਚ ਮਿਲਦੀ ਨੀ ਨਾ ਦੇਖਣ ਨੂੰ।
ਆਹ ਚੀਜ਼ ਲੈ, ਸਾਰੇ ਪਾਸਿਓਂ ਐਨ ਆ ਬਾਈ, ਕਿਸੇ ਪਾਸੇ ਖੁੰਝੀ ਨਹੀਂ ਹੋਇਆ।
ਹੂੰ। ਠੀਕ ਹੈ। ਇਹ ਇਹ ਬਈ ਤੁਹਾਡੇ ਲਵੇ ਕਿਹੜੀ ਲਾਈਨ ਚੱਲਦੀ ਆ?
ਇਹ ਬਾਈ ਬੀਟਲ ਚੱਲਦੀ ਆ ਪਿਓਰ।
ਅੱਛਾ, ਵੀ ਹੈਗੀਆਂ ਘਰ ਦੀਆਂ ਨੇ, ਕੋਈ ਉਹ ਨਹੀਂ ਹੈਗੀਆਂ ਹੈ?
ਹਾਂ, ਨਾ ਨਾ, ਆਪਾਂ ਬਗਾਨੀ ਕੋਈ ਬੱਕਰੀ ਨਹੀਂ ਆਪਣੇ ਕੋਲੇ ਹੈਗੀ।
ਬੱਕਰਾ ਵੀ ਨਹੀਂ ਕੋਈ ਲਿਆਂਦਾ ਬਈ ਬਾਹਰੋਂ?
ਬੱਕਰਾ ਲਿਆਤਾਗਾ, ਉਹਦੀਆਂ ਵੀ ਪੱਠਾਂ ਦਿਖਾਵਾਂਗੇ।
ਅੱਛਾ।
ਹਾਂ, ਉਹ ਬਾਬਰ ਦੀਆਂ ਪੱਠਾਂ ਦਿਖਾਵਾਂਗੇ ਤੈਨੂੰ, ਉਹ ਵੀ ਬਾਗ ਵਾਲੀ ਬਲੱਡ ਲਾਈਨ ਚੋਂ, ਉਹ ਵੀ ਆਪਣੇ ਕੋਲੇ ਨੇ।
ਠੀਕ ਆ, ਬਾਗ ਵਾਲੀਆਂ ਦੀਆਂ ਹੈ। ਠੀਕ ਹੈ। ਤੇ ਆ ਬੱਕਰਾ ਤੋਰੀ ਬਾਈ ਮਾੜਾ ਜਿਹਾ ਇੱਧਰ ਨੂੰ।
ਹਾਂ, ਉਹ ਵੀ ਆ।
ਲਓ ਵੀ ਆ ਬੱਕਰਾ ਦੇਖ ਲਓ ਬਾਈ ਦਾ ਰੱਖਿਆ ਹੋਇਆ। ਤੇ ਹੁਣ ਅੱਠ ਦੰਦ ਬਾਈ ਕਹਿੰਦਾ ਇਹ ਕਰ ਗਿਆ ਪੂਰੇ। ਤੇ ਇਹਦੀ ਹਾਈਟ ਹੂਟ ਬਾਈ ਕਿੰਨੀ ਆ?
ਸੰਤਾਲੀ ਸੰਤਾਲੀ ਬਾਈ।
ਸੰਤਾਲੀ ਇੰਚ।
ਹਾਂ,
ਠੀਕ ਹੈ। ਤੇ ਹੁਣ ਬਾਈ ਥੋੜਾ ਜਿਹਾ ਗਰਮੀ ਕਰਕੇ ਲਿੱਸਾ ਹੋ ਗਿਆ ਨਾ?
ਗਰਮੀ ਕਰਕੇ ਕੁਛ ਬੱਕਰੀਆਂ ਲਵਾ ਰਹੇ ਆ ਬਾਈ ਇਹ ਤੋਂ, ਬੱਕਰੀਆਂ ਕਰਕੇ ਲਿੱਸਾ ਹੋ ਗਿਆ ਕੁਛ ਇਹ ਗਰਮੀ ਕਰਕੇ।
ਅੱਛਾ। ਬੱਕਰੀਆਂ ਫਿਰ ਆਹੀ ਮਹੀਨੇ ਚ ਲਵਾਉਂਦੇ ਬਾਈ?
ਹਾਂ ਬਾਈ, ਆਹੀ ਮਹੀਨੇ 'ਚ ਜ਼ੋਰ ਆ ਹੁਣ ਆਪਣਾ ਪੂਰਾ।
ਬਾ ਹੁਣ ਸਾਰੇ ਇਹੀ ਇਹ ਚ ਹੀ ਲਵਾਉਂਦੇ ਨਾ ਜ਼ਿਆਦਾਤਰ।
ਹਾਂ, ਇਹ ਚ ਲਵਾਉਂਦੇ ਆ।
ਫਿਰ ਅੱਸੂ ਚ ਪੈਣੀ ਆ ਉਹ?
ਬੂਰੇ ਫੱਗਣ 'ਚ ਵੀਰੇ।
ਫੱਗਣ ਚ?
ਹਾਂ, ਫੱਗਣ ਫੱਗਣ 'ਚ ਸੂਆ ਪਊ ਸਭ ਦੇ ਹੀ, ਸਭ ਦੇ ਹੀ ਸੂਆ ਪੈਣਾ।
ਅੱਛਾ, ਫੱਗਣ। ਹੂੰ, ਠੀਕ ਹੈ। ਤੇ ਇਹਦੇ ਬਈ ਆ ਲਾਲ ਜਿਹਾ ਕੀ ਆ ਗਿਆ ਬੱਖ ਤੇ ਆਹ?
ਇਹ ਲਸਣ ਆ ਗਿਆ ਬਾਈ ਲਾਲ, ਇਹੀ ਤਾਂ ਨਿਸ਼ਾਨੀ ਆ ਪਿਓਰ ਚੀਜ਼ ਦੀ।
ਇਹ? ਅੱਛਾ। ਠੀਕ ਹੈ।
ਆਹ ਦੇਖੋ, ਪਿਓਰ ਚੀਜ਼ ਦੀ ਨਿਸ਼ਾਨੀ ਇਹ।
ਹੂੰ।